ਨਿੰਜਾ ਦੇਖੋ ਜੀ, ਲੋਕਾਂ ਨਾਲ ਤਸਵੀਰਕਾਰੀ ਕਰਾਉਂਦਾ ਹੋਇਆ। ਤੇ ਆ ਕੰਜਕਾ ਦੇਖ ਲਓ ਜੀ, ਆਪਣੀ ਹੀ ਮੋਚ ਲੱਗੀ ਆ। ਆਜੋ ਭਗਤੋ, ਗੋਲ ਗੱਪੇ ਖਿਲਾ ਦਈਏ ਤੇ ਨਾਲ ਹੀ ਗਰਮਾ ਗਰਮ ਟਿੱਕੀਆਂ ਵੀ ਆ ਤੇ ਫਿੰਗਰ ਫਰਾਈਜ਼ ਵੀ ਹੈ ਜੀ ਚਟਨੀ ਪਾ ਕੇ, ਤੇ ਗਰਮਾ ਗਰਮ ਪਕੌੜੇ ਵੀ ਆ। ਤੇ ਭਗਤੋ, ਕੜੀ ਚੋਲ ਦਾਲ ਮੰਡਾ ਫੁਲਕਾ ਉਹ ਵੀ ਹੈਗਾ ਆ। ਤੇ ਹੁਣ ਤੁਸੀਂ ਆਹ ਦੇਖੋ ਜੀ, ਕੋਲਾ ਵਾਲਾ ਡੋਬਾ, ਮਾਤਾ ਰਾਣੀ ਦੇ ਝੰਡੇ ਵਾਲੇ ਭਗਤ ਦੇਖ ਲਓ ਜੀ। ਤੇ ਇਹ ਜਾ ਰਹੇ ਆ ਜੀ ਮਾਤਾ ਰਾਣੀ ਦੀ ਜੋਤ ਲੈ ਕੇ। ਜੈ ਮਾਤਾ। ਤੇ ਮਾਤਾ ਰਾਣੀ ਦੇ ਪਹਿਲੇ ਨਵਰਾਤਰੇ ਤੇ ਰਸ਼ ਦੇਖ ਲਓ ਜੀ ਤੁਸੀਂ। ਹਿਮਾਚਲ ਪੁਲਿਸ ਦੇਖੋ ਜੀ, ਟੂਲ ਬੈਰੀਅਰ ਤੇ ਖੜੀ ਹੋਈ। ਤੇ ਲੋਕਾਂ ਦੀ ਹੈਲਥ ਦਾ ਧਿਆਨ ਰੱਖਣ ਲਈ ਫ੍ਰੀ ਮੈਡੀਕਲ ਕੈਂਪ ਵੀ ਲਗਾਏ ਗਏ ਆ। ਜੈ ਮਾਤਾ ਨੈਣਾ ਦੇਵੀ ਜੀ। ਸਾਵਨ ਮੇਲੇ ਦੇ ਪਹਿਲੇ ਨਵਰਾਤਰੇ ਦੀਆਂ ਆਪ ਜੀ ਨੂੰ ਤੇ ਆਪ ਜੀ ਦੇ ਪੂਰੇ ਪਰਿਵਾਰ ਨੂੰ ਹਾਰਦਿਕ ਸ਼ੁਭਕਾਮਨਾ। ਅੱਜ ਭਗਤੋ ਆਪਾਂ ਵਲੋਗ ਦੀ ਸ਼ੁਰੂਆਤ ਲੰਗਰ ਤੋਂ ਹੀ ਕਰਨੀ ਆ। ਆਜੋ ਫਿਰ ਤੁਹਾਨੂੰ ਕੜੀ ਚੋਲ ਦਾਲ ਮੰਡਾ ਛਕਾ ਦਈਏ। ਤੇ ਹੁਣ ਆਪਾਂ ਤੁਹਾਨੂੰ ਗੋਲ ਗੱਪੇ ਵਾਲੇ ਲੰਗਰ ਵੱਲ ਲੈ ਚੱਲਦੇ ਆ।
ਕਾਹਦਾ ਲੰਗਰ ਭਾਜੀ?
ਆਜੋ ਆਜੋ। ਠੀਕ ਹੈ ਜੀ।
ਹਾਂ, ਇਹ ਭੋਲੇ ਦਾ ਮਾਲ ਹੈ, ਬਾਰਾਂ ਮਸਾਲੇ ਅਠਾਰਾਂ ਸਵਾਦ।
ਆਜੋ ਭਗਤੋ, ਜੇ ਕਿਸੇ ਨੇ ਖਾਣੇ ਆ ਤਾਂ।
ਦੇਖੋਗੇ ਫੇਰ ਕੱਲ ਨੂੰ ਆ ਗਏ ਵੀ ਉੱਥੇ ਕਿੱਥੇ ਆ ਭੋਲਾ ਅੱਜ। ਹਾਂ,
ਭੋਲਾ ਪੰਜੀ, ਭੋਲਾ ਪੰਜੀ ਮਾਰ ਕੇ ਭਰ ਲਈ।
ਆੜੀ ਦੇਖ ਲਈ
ਓ
ਆ ਦੇ ਨੂੰ ਯਾਰ।
ਥੋੜਾ ਹਲਾ ਲਓ, ਹਲਾ ਲਓ ਪਾਣੀ।
ਤੇ ਭਗਤੋ, ਲੋਕਾਂ ਦੀ ਹੈਲਥ ਦਾ ਧਿਆਨ ਰੱਖਣ ਲਈ ਫ੍ਰੀ ਮੈਡੀਕਲ ਕੈਂਪ ਵੀ ਲਗਾਏ ਗਏ ਆ।
ਵਧੀਆ ਗੋਲ ਗੱਪੇ, ਕਰਾਰਾ ਪਾਣੀ।
ਆਹ ਦੇਖੋ ਜੀ ਹੁਣ ਤੁਸੀਂ ਲੰਗਰ ਦੇ ਲਈ ਨਾਨ ਬਣਦੇ ਹੋਏ। ਤੇ ਇੱਧਰ ਵੀ ਗੋਲ ਗੱਪੇ ਹੀ ਚੱਲ ਰਹੇ ਆ।
ਆ ਜਾਓ ਵੀਰੋ, ਆ ਜਾਓ, ਗੋਲ ਗੱਪੇ ਖਾ ਜਾਓ ਠੰਡੇ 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 ਗੋਲ ਗੱਪੇ।
ਦੇਖਿਆ ਭਗਤੋ, ਲੋਕਾਂ ਦੇ ਵਿੱਚ ਕਿੰਨੀ ਸ਼ਰਧਾ ਆ।
ਆ ਜਾਓ, ਗੋਲ ਗੱਪੇ ਖਾ ਲਓ। ਆ ਜਾਓ ਭਾਈ, ਆ ਜਾਓ, ਵਧੀਆ ਗੋਲ ਗੱਪੇ, ਠੰਡਾ ਪਾਣੀ, ਗੋਲ ਗੱਪਿਆਂ ਦਾ ਲੰਗਰ ਲੈ ਕੇ ਜਾਓ। ਆ ਜਾਓ ਵੀਰੋ, ਆ ਜਾਓ ਭਗਤ ਜੀ, ਆ ਜਾਓ, ਆ ਜਾਓ।
ਅੱਜ ਅਸੀਂ ਤੁਹਾਨੂੰ ਲੰਗਰ ਹੀ ਦਿਖਾਣੇ ਆ, ਤੁਸੀਂ ਬਸ ਦੇਖੀ ਜਾਇਓ ਵੀਡੀਓ ਦੇ ਵਿੱਚ। ਤੇ ਆਪਾਂ ਹੁਣ ਥੋੜੀ ਗੱਲਬਾਤ ਇਹਨਾਂ ਨਾਲ ਵੀ ਕਰਦੇ ਆ।
ਦੇ ਜਾਓ ਗਰਮਾ ਗਰਮ।
ਮਹਾਮਾਈ ਦੇ ਖੁੱਲੇ ਦਰਸ਼ਨ ਹੋਣਗੇ।
ਭਾਜੀ, ਕਿੱਥੋਂ ਆਏ ਤੁਸੀਂ?
ਅਸੀਂ ਆਏ ਆ ਜੀ ਖੰਨਾ ਮੰਡੀ ਗੋਬਿੰਦਗੜ੍ਹ।
ਠੀਕ ਹੈ, ਕਿੰਨੇ ਦਿਨ ਹੋ ਗਏ ਜੀ ਇੱਥੇ?
ਇੱਥੇ ਜੀ ਕੱਲ ਤੋਂ ਆਏ ਆ ਜੀ, ਪੰਦਰਾਂ ਤਰੀਕ ਤੱਕ, ਸੋਲਾਂ ਤੱਕ ਰਵਾਂਗੇ।
ਚਲੋ ਠੀਕ ਹੈ ਜੀ, ਓਕੇ ਭਾਜੀ।
ਨਾਲ ਗਰਮਾ ਗਰਮ ਤਵੇ ਦਾ ਫੁਲਕਾ, ਨਾਲ ਪੰਜ ਤਰ੍ਹਾਂ ਦਾ ਅਚਾਰ ਮਿਲੂਗਾ ਘਰ ਦਾ ਭਗਤ ਜੀ, ਅੰਬ ਦਾ, ਨਿੰਬੂ ਦਾ, ਮਿਰਚ ਦਾ, ਅਦਰਕ ਦਾ, ਕਰੇਲਿਆਂ ਦਾ। ਆਦਿ ਕਰਦੇ ਜਾਓ, ਮਹਾਮਾਈ ਦੇ ਖੁੱਲੇ ਦਰਸ਼ਨ ਹੋਣਗੇ ਭਗਤ ਜੀ। ਗਰਮਾ ਗਰਮ ਦਾਲ ਮੱਖਣੀ ਨਾਲ ਭਰਮਾ ਕਰੇਲਾ ਹਾਜ਼ਰ ਹੈ ਭਗਤ ਜੀ। ਸਤਾਈਵਾਂ ਵਿਸ਼ਾਲ ਭੰਡਾਰਾ, ਮਹਾਮਾਈ ਦੀ ਅਪਾਰ ਕਿਰਪਾ।
ਦਵਾਈਆਂ ਦੀ ਫ੍ਰੀ ਸੇਵਾ ਥਾਂ ਥਾਂ ਲੱਗੀ ਹੋਈ ਆ। ਤੇ ਸਾਹਮਣੇ ਦੇਖ ਲਓ ਜੀ ਤੁਸੀਂ ਪਹਾੜਾਂ ਦੇ ਵਿੱਚ ਮਾਤਾ ਰਾਣੀ ਦਾ ਮੰਦਿਰ ਤੇ ਬੱਦਲ ਵੀ ਦੇਖ ਲਓ ਕਿੰਨਾ ਹੋਇਆ ਪਿਆ ਆ। ਹੁਣ ਤੁਸੀਂ ਆਹ ਦੇਖ ਲਓ ਜੀ, ਛੋਟੇ ਛੋਟੇ ਬੱਚਿਆਂ ਨੇ ਵੀ ਲੰਗਰ ਲਗਾਇਆ ਵਾ। ਕਿੱਥੋਂ ਆਏ ਤੂੰ? ਕਿੱਥੋਂ? ਅੱਛਾ, ਕਿੰਨੇ ਦੇਰ ਰਹੋਗੇ ਵੀਰੇ ਇੱਥੇ? ਚਲੋ ਠੀਕ ਹੈ ਵੀਰ, ਜੈ ਮਾਤਾ ਦੀ। ਤੇ ਆਹ ਲੰਗਰ ਵਾਲੇ ਗਰਮਾ ਗਰਮ ਸਮੋਸੇ ਵੰਡ ਰਹੇ ਸੀਗੇ ਜੀ। ਤੇ ਇਹ ਪੈਦਲ ਯਾਤਰਾ ਵਾਲੇ ਮਾਤਾ ਦੀ ਜੋਤ ਲੈ ਕੇ ਚੱਲੇ ਆ। ਦੇਖੋ ਜੀ ਭਗਤੋ, ਜੈ ਮਾਤਾ ਦੀ। ਤੇ ਇੱਕ ਗੱਲ ਹੋਰ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਕਰ ਲਓ ਜੀ ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਅਸੀਂ ਤੁਹਾਨੂੰ naina devi mata sawan mela ਵੀਹ ਸੌ ਚੌਵੀ ਦੀ ਹਰ ਇੱਕ ਜਾਣਕਾਰੀ ਪਹਿਲ ਦੇ ਆਧਾਰ ਤੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਠੀਕ ਹੈ ਭਗਤ ਪਿਆਰਿਓ, ਸੋ ਵੀਡੀਓ ਜੇਕਰ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਹੈ ਨਾ ਕਰਨਾ ਨਾ ਭੁੱਲਿਓ ਜੀ। ਤੇ ਹੁਣ ਆਪਾਂ ਹਿਮਾਚਲ ਬਾਰਡਰ ਕ੍ਰੋਸ ਕਰਨ ਲੱਗੇ ਆ। ਪਹਿਲਾ ਭੰਡਾਰਾ ਚੈੱਕ ਕਰੋ ਜੀ ਤੁਸੀਂ ਹਿਮਾਚਲ ਪ੍ਰਦੇਸ਼ ਦਾ। ਤੇ ਹੁਣ ਤੁਸੀਂ ਸਿੰਗਰ ਦੇਖੋ ਜੀ, ਨਿੰਜਾ ਲੋਕਾਂ ਨਾਲ ਤਸਵੀਰਕਾਰੀ ਕਰਦਾ ਹੋਇਆ। ਤੇ ਮੇਲੇ ਕਰਕੇ ਦੁਕਾਨਦਾਰਾਂ ਦੀ ਦੁਕਾਨਾਂ ਵੀ ਐਨ ਸਜੀਆਂ ਪਈਆਂ।
ਲੋ ਜੀ ਭਗਤ ਜੀ, ਦੇਖੋ ਜੀ ਕੋਲਾ ਵਾਲਾ ਟੋਬਾ। ਤੇ ਲੋਕ ਵੀ ਹੈ ਨਾ ਇੱਥੇ ਇਸ਼ਨਾਨ ਕਰਦੇ ਆ ਤੇ ਫੇਰ ਜਾਂਦੇ ਆ ਜੀ ਮਾਤਾ ਦੇ ਮੰਦਿਰ ਵੱਲ ਨੂੰ। ਪਰ ਇਸ ਸਾਲ ਸ਼ਾਇਦ ਕਹਿੰਦੇ ਵੀ ਇਹਨਾਂ ਨੇ ਪਾਬੰਦੀ ਲਗਾ ਦਿੱਤੀ ਆ ਜੀ ਇੱਥੇ ਨਹਾਉਣ ਧੋਣ ਤੋਂ, ਤਾਂ ਹੈ ਨਾ ਲੋਕੀ ਵਿਚਾਰੇ ਇੱਦਾਂ ਹੀ ਘੁੰਮ ਫਿਰ ਕੇ ਫੋਟੋ ਵਗੈਰਾ ਕਰਾ ਕੇ ਵਿਚਾਰੇ ਚੱਲ ਜਾਂਦੇ ਆ। ਤੇ ਸਾਹਮਣੇ ਪਹਾੜਾਂ 'ਚ ਬੱਦਲ ਦੇਖੋ ਜੀ ਕਿੰਨਾ ਹੋਇਆ ਵਾ, ਹੈ ਨਾ। ਤੇ ਇੱਕ ਹੋਰ ਵਿਸ਼ਾਲ ਭੰਡਾਰਾ ਦੇਖੋ ਭਗਤੋ। ਤੇ ਇਹਨਾਂ ਕੋਲ ਦੇਖੋ ਜੀ ਬਨਾਨਾ ਸ਼ੇਕ ਤੇ ਮੈਂਗੋ ਸ਼ੇਕ, ਇਹ ਵੀ ਬੁਲਾ ਰਹੇ ਆ ਜੀ ਸਾਰਿਆਂ ਨੂੰ, ਕਹਿੰਦੇ ਆਜੋ ਜੀ ਆਜੋ।
ਆਇਆ ਪੱਕਾ ਕਰਨਾ ਵੀਰੇ,
ਤੇ ਇਹ ਵੀਰ ਆ ਜੀ ਬਠਿੰਡੇ ਤੋਂ, ਤੇ ਆਪਾਂ ਇਹਨਾਂ ਨਾਲ ਹੁਣੇ ਗੱਲਬਾਤ ਕਰਦੇ ਆ।
ਜੈ ਮਾਤਾ ਦੀ।
ਗਰਮ ਗਰਮ ਟਿੱਕੀ।
ਭਾਜੀ ਕਿੱਥੋਂ ਆਏ ਜੀ?
ਬਠਿੰਡਾ ਵੀਰੇ, ਬਠਿੰਡਾ।
ਠੀਕ ਹੈ, ਹਰ ਸਾਲ ਆਉਂਦੇ ਭਾਜੀ?
ਹਰ ਸਾਲ ਵੀਰੇ, ਤੇਤੀਵਾਂ ਭੰਡਾਰਾ ਆਪਣਾ।
ਠੀਕ ਹੈ ਜੀ। ਕਿੰਨੇ ਦੇਰ ਰਹੋਗੇ ਭਾਜੀ?
ਇਹ ਵੀਰੇ ਸਾਰਾ ਸਾ- ਆਪਣਾ ਸੱਤ ਦਿਨ ਚੱਲੂਗਾ, ਚੌਦਾਂ ਤਰੀਕ ਤੱਕ।
ਠੀਕ ਹੈ ਜੀ।
ਬਈ ਤਿੰਨ ਤਰੀਕ ਤੋਂ ਲੈ ਕੇ
ਚੌਵੀ ਘੰਟੇ ਚੱਲਦਾ ਆਪਣਾ ਲੰਗਰ, ਦਿਨ ਰਾਤ।
ਠੀਕ ਠੀਕ ਹੈ ਜੀ।
ਚੌਵੀ ਘੰਟੇ ਲੰਗਰ ਚੱਲਦਾ ਆਪਣਾ।
ਭਗਤ ਪਿਆਰਿਓ, ਲੋਕਾਂ ਦੇ ਵਿੱਚ ਸ਼ਰਧਾ ਹੀ ਬਹੁਤ ਆ ਮਾਤਾ ਰਾਣੀ ਨੂੰ ਲੈ ਕੇ। ਹਿਮਾਚਲ ਪੁਲਿਸ ਦੇਖ ਲਓ ਜੀ ਟੂਲ ਬੈਰੀਅਰ ਤੇ ਖੜੀ ਹੋਈ, ਜਿੱਦਾਂ ਮਰਜੀ ਆਓ ਜਾਓ, ਕੁਝ ਨਹੀਂ ਜੀ ਕਹਿੰਦੇ। ਸਾਈਕਲ ਯਾਤਰਾ ਵਾਲੇ ਦੇਖ ਲਓ ਜੀ, ਇਹ ਵੀ ਬਹੁਤ ਵੀਰ ਭਰਾ ਆਉਂਦੇ ਆ ਜੀ ਬੜੀ ਦੂਰੋਂ ਦੂਰੋਂ।
ਸਾਡੀ ਆਉਣੀ ਜਾਂਦੀ ਹੈ ਜੀ ਪਤਾ ਲਗਾ।
ਤੇ ਲੋ ਜੀ ਭਗਤ ਪਿਆਰਿਓ, ਅੱਜ ਸੀਗਾ ਜੀ ਮਾਤਾ ਰਾਣੀ ਦਾ ਪਹਿਲਾ ਨਵਰਾਤਰਾ ਤੇ ਆਪਣੀ ਕੋਸ਼ਿਸ਼ ਇਹੀ ਸੀਗੀ ਜੀ ਕਿ ਅਸੀਂ ਤੁਹਾਡੇ ਲਈ ਹਰ ਇੱਕ ਚੀਜ਼ ਦਿਖਾ ਸਕੀਏ, ਪਰ ਕਈ ਵਾਰ ਨਾ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਨਾ, ਫਿਰ ਮੈਨੂੰ ਫਿਰ ਛੋਟੀ ਕਰਨੀ ਪੈਂਦੀ ਆ। ਬਾਕੀ ਤੁਸੀਂ ਹੈ ਨਾ ਆਪਣੀ ਰਾਏ ਦਿਓ ਕਿ ਮੈਂ ਵੀਡੀਓ ਵੱਡੀ ਰੱਖਾਂ ਕਿ ਛੋਟੀ ਹੋ, ਠੀਕ ਹੈ। बताना फिर माँ के भक्त प्यारे कैसा रहा आज का व्लॉग। मिलते हैं जी नेक्स्ट व्लॉग में। ਬਾਏ ਬਾਏ ਜੀ, ਜੈ ਮਾਤਾ ਦੀ। ਤੇ ਹਾਂ, ਇੱਕ ਗੱਲ ਹੋਰ ਯਾਰ, ਜੇ ਕਿਸੇ ਨੇ ਕੁਝ ਪੁੱਛਣਾ ਹੋਏ ਤਾਂ ਤੁਸੀਂ ਬੇਝਿਜਕ ਹੋ ਕੇ ਪੁੱਛ ਸਕਦੇ ਹੋ। ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।